ਮੰਗਲ ਭਵਨ ਅਮੰਗਲ ਹਾਰੀ, ਦਬਿਓ ਹੂੰ ਦਸ਼ਰਥ ਅਜ਼ਰ ਬਿਹਾਰੀ। ਜੈ ਸ਼੍ਰੀ ਰਾਮ। ਮੈਂ ਸ਼੍ਰੀ ਗੁਰੂ ਕਲਾ ਮੰਚ ਦੀ ਤਰਫ ਤੋਂ ਸਾਰੇ ਨਗਰ ਨਿਵਾਸੀਆਂ ਨੂੰ ਤੇ ਨਾਲ ਨਾਲ ਸਾਡੇ ਨਗਰ ਨਕੋਦਰ ਦੇ ਨਾਲ ਜਿੰਨੇ ਵੀ ਪ੍ਰਭੂ ਪ੍ਰੇਮੀ ਤੇ ਜਿੰਨੇ ਵੀ ਜਿਨ੍ਹਾਂ ਦੇ ਕੋ ਮਨ ਦੇ ਵਿੱਚ ਭਾਵਨਾ ਆ, ਆਪਣੀ ਕਲਾ ਨੂੰ ਦਬਾਈ ਬੈਠੇ ਆ, ਔਰ ਅਸੀਂ ਮੰਚ ਦੀ ਤਰਫ ਤੋਂ ਸਾਰੇ ਉਹਨਾਂ ਨੂੰ ਬੇਨਤੀ ਕਰਦੇ ਕਿ ਜਿਹਦੇ ਕੋ ਮਨ ਦੇ ਵਿੱਚ ਇੱਛਾ ਹੈਗੀ ਆ ਕਿ ਆਪਣੀ ਕਲਾ ਦਾ ਨਿਖਾਰ ਕਰਨ ਦੀ, ਸੋ ਅਸੀਂ ਸ਼੍ਰੀ ਗੁਰੂ ਕਲਾ ਮੰਚ ਦੀ ਤਰਫ ਤੋਂ ਉਹ ਸਾਰੇ ਕਲਾਕਾਰਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਉਹ ਇੱਥੇ ਆ ਸਕਦੇ। ਸਾਡੀ ਜਿਹੜੀ ਰਿਹਰਸਲ ਆ ਉਹ ਸ਼ੁਰੂ ਆ ਸ਼੍ਰੀ ਰਾਮਲੀਲਾ ਜੀ ਦੀ ਮੰਚਨ ਦੀ। ਤੁਸੀਂ ਆ ਕੇ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਸਕਦੇ ਹੋ। ਔਰ ਵੱਡੀ ਗੱਲ ਇਹ ਆ ਕਿ ਜਿਹੜੇ ਸਾਡੀ ਇਹ ਟੀਮ ਆ, ਸਾਡੇ ਡਾਇਰੈਕਟਰ ਅਨਿਲ ਜੀ ਔਰ ਸਾਰੀ ਸਾਡੀ ਟੀਮ ਆ, ਜਿਨ੍ਹਾਂ ਨੇ ਕਿ ਬੜੇ ਹੀ ਕਲਾਕਾਰਾਂ ਨੂੰ ਇਸ ਮੰਚ ਦੇ ਉੱਤੇ ਮੌਕਾ ਦੇ ਕੇ ਉਹਨਾਂ ਦੀ ਕਲਾ ਦਾ ਜਿਹੜਾ ਨਿਖਾਰ ਕੀਤਾ। ਸੋ ਮੈਂ ਮੰਚ ਦੀ ਤਰਫ ਤੋਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹਦੇ ਮਨ ਦੇ ਵਿੱਚ ਕੋਈ ਭਾਵਨਾ ਹੈਗੀ ਆ, ਉਹ ਜ਼ਰੂਰ ਇਸ ਮੰਚ ਦੇ ਵਿੱਚ ਸ਼ਾਮਲ ਹੋ ਕੇ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਸਕਦਾ। ਉਹ ਚਾਹੇ ਕਲਾ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਉਹਦਾ ਜਿਹੜਾ ਪੂਰਾ ਟੈਲੈਂਟ ਆ ਉਹਨੂੰ ਅਸੀਂ ਨਿਖਾਰਨ ਦੀ ਕੋਸ਼ਿਸ਼ ਕਰਾਂਗੇ।
ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈਗੀ ਆ, ਕੋਈ ਵੀ ਕਲਾਕਾਰ ਹੋ ਸਕਦਾ ਹੈਗਾ, ਉਸ ਵਿੱਚ ਏਜ ਲਿਮਿਟ ਦਾ ਕੀ? ਹੋਏਗਾ?
ਕੋਈ ਲਿਮਿਟ ਨਹੀਂ ਹੈਗੀ ਜੀ। ਜਿਹਨੂੰ ਗੋਡ ਗਿਫਟ ਆ, ਕਲਾ ਜਿਹੜੀ ਦੱਬੀ ਬੈਠੀ ਆ, ਸਾਡਾ ਕੰਮ ਆ, ਸਾਡੇ ਇਸ ਮੰਚ ਦਾ ਕੰਮ ਹੈ ਕਿ ਉਹਦੀ ਕਲਾ ਨੂੰ ਬਾਹਰ ਨਿਖਾਰ ਕੇ ਨਿਖਾਰੀਏ, ਤਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਉਹ ਸਾਡੇ ਮੰਚ ਦਾ ਨਾਮ ਤੇ ਚਲੋ ਰੋਸ਼ਨ ਆ, ਉੱਥੇ ਉਹ ਆਪਣੀ ਵੀ ਕਲਾ ਦਾ ਜਿਹੜਾ ਨਿਖਾਰ ਕਰੇ, ਉਹਦੀ ਨਾਲ ਦੀ ਨਾਲ ਕੋਈ ਜਿਹੜਾ ਇੱਕ ਚੰਗਾ ਜਿਹੜਾ ਸੁਨੇਹਾ ਆ ਉਹ ਸਮਾਜ ਦੇ ਅੰਦਰ ਜਾਵੇ।
ਜੀ, ਮੈਂ ਜਿਸ ਤਰ੍ਹਾਂ ਦੇਖਿਆ ਕਿ ਬੱਚੇ ਜਿਹੜੇ ਆ ਪੰਜ ਕੁ ਸਾਲ ਤੋਂ ਇੱਥੇ ਭਾਗ ਲੈ ਰਹੇ ਨੇ, ਅਤੇ ਜੇ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਪਚਵੰਜਾ ਸੱਠ ਸਾਲ ਤੱਕ ਵੀ ਕਲਾਕਾਰ ਜਿਹੜੇ ਆ ਮੌਜੂਦ ਨੇ, ਇਸ ਕਲਾ ਮੰਚ ਦੇ ਨਾਲ ਜੁੜੇ ਹੋਏ ਆ। ਸੋ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਸਾਡੇ ਡਾਇਰੈਕਟਰ ਅਨਿਲ ਜੀ ਅਤੇ ਨਾਲ ਸਾਡੇ ਕੋ ਡਾਇਰੈਕਟਰ ਜਿਹੜੇ ਅਰੁਣ ਜੀ, ਕੋਈ ਵੀ ਜਿਹਦੇ ਵਿੱਚ ਕੋਈ ਟੈਲੈਂਟ ਉਹ ਆ ਕੇ ਇਹਨਾਂ ਨੂੰ ਮਿਲ ਸਕਦਾ। ਸ਼ਾਮ ਤਕਰੀਬਨ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਸਾਡੇ ਜਿਹੜੇ ਸਾਰੇ ਸਾਥੀ ਕਲਾਕਾਰ ਆ ਇੱਥੇ ਇੱਕ ਆਪਣੀ ਰਿਹਰਸਲ ਦੇ ਰੂਪ ਦੇ ਵਿੱਚ ਸਾਰੇ ਕਲਾ ਰੋਜ਼ ਸ਼ਾਮ ਨੂੰ ਸ਼੍ਰੀ ਗੁਰੂ ਕਲਾ ਮੰਚ ਦੇ ਦੇ ਆਫਿਸ ਦੇਵੀ ਤਲਾਬ ਮੰਦਰ ਦੇ ਅੰਦਰ ਸਾਰੇ ਆਉਂਦੇ ਨੇ। ਉਹ ਆ ਕੇ ਆਪਣੀ ਜਿਹੜੀ ਕਲਾ ਦਾ ਆ ਉਹ ਇਹਨਾਂ ਨੂੰ ਪ੍ਰਦਰਸ਼ਨ ਵੀ ਕਰ ਸਕਦੇ ਆ ਅਤੇ ਉਹਦੇ ਵਿੱਚ ਜੇ ਕੋਈ ਨਿਖਾਰਨ ਵਾਲੀ ਗੱਲ ਆ ਉਹ ਰਾਏ ਵੀ ਲੈ ਸਕਦੇ ਆ ਅਤੇ ਉਸ ਤੋਂ ਬਾਅਦ ਸਾਡੇ ਡਾਇਰੈਕਟਰ ਅਤੇ ਸਾਡੀ ਟੀਮ ਨੂੰ ਜੇ ਲੱਗੇ ਲੱਗੇਗਾ ਤੇ ਉਹਨਾਂ ਨੂੰ ਅਸੀਂ ਜਿਹੜਾ ਪੂਰਾ ਮੌਕਾ ਵੀ ਸਟੇਜ ਦੇ ਉੱਪਰ ਦੇਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਦਿੱਤਾ ਜਾਵੇ।
ਔਰ ਜੇ ਕਿਸੇ ਦਾ ਵੀ ਇਹਦੇ ਸੰਬੰਧੀ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤੇ ਉਹ ਮੇਰੇ ਨਾਲ ਅਮਿਤ ਵਿੱਚ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰਾ ਮੋਬਾਈਲ ਨੰਬਰ ਹੈਗਾ nine eight seven two zero six double seven zero one, ਅਠਾਨਵੇਂ ਸੱਤ ਸੌ ਵੀਹ ਸਤਾਹਠ ਸੱਤ ਸੌ ਇੱਕ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।